SAT SHREE AAKAL ji. Welcome ਕਰਦੇ ਹਾਂ kasidakari Designer Studio ਤੇ। ਤੇ ਹੋਪਫੁਲੀ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ kasidakari Designer Studio ਨੇ ਤੁਹਾਡੇ ਲਈ ਬਹੁਤ ਸੋਹਣੇ ਆਫਰ ਲੈ ਕੇ ਆਇਆ ਹੋਇਆ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣੇ 15 ਜੁਲਾਈ ਤੋਂ ਲੈ ਕੇ 15 ਅਗਸਤ ਤੱਕ ਆਫਰ ਚੱਲ ਰਹੇ ਨੇ ਤੀਜ ਦੇ ਲਈ ਤੇ ਰੱਖੜੀ ਦੇ ਲਈ ਜੀ। ਜਿੰਨੀਆਂ ਵੀ ਹੁਣ ਤੱਕ ਸਾਡੀਆਂ ਵੀਡੀਓਜ਼ ਨੇਗੀਆਂ, ਤੁਸੀਂ ਉਹਨਾਂ ਨੂੰ ਦੇਖ ਕੇ ਉਹਨਾਂ ਚੋਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋਗੇ ਤੇ ਕੋਈ ਵੀ ਸੂਟ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ, ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ ਮੰਗਵਾ ਸਕਦੇ ਹੋਗੇ। ਐਂਡ ਇਸ ਤੋਂ ਬਿਨਾ ਤੁਸੀਂ ਇਹਦੇ ਉੱਤੇ ਆਫਰਸ ਤੁਹਾਡੇ ਅੱਗੇ ਸ਼ੋਅ ਹੋ ਰਹੇ ਹੋਣਗੇ ਸਕਰੀਨ ਦੇ ਉੱਪਰ ਕਿ ਜੇ ਅਗਰ ਤੁਸੀਂ 2000 ਦੀ ਸ਼ਾਪਿੰਗ ਕਰਦੇ ਹੋ, ਤੁਹਾਨੂੰ 300 ਆਫ ਮਿਲੇਗਾ, 3000 ਦੀ ਸ਼ਾਪਿੰਗ ਕਰਦੇ ਹੋ ਤਾਂ ਉਸ ਤਰ੍ਹਾਂ 500 ਆਫ ਮਿਲੇਗਾ ਤੇ ਐਂਡ ਇਸ ਤਰ੍ਹਾਂ ਹੀ ਅੱਗੇ ਐਕਸਟੈਂਡ ਹੁੰਦੇ ਜਾਂਦੇ ਇਹ ਆਫਰਸ। ਤਾਂ ਤੁਸੀਂ ਆਪਣੇ ਆਫਰਸ ਦਾ ਵੱਧ ਤੋਂ ਵੱਧ ਫਾਇਦਾ ਲਓ। ਤੁਸੀਂ ਲੱਗੇਗਾ ਜੀ, ਮੀਨਸ ਜੋ ਵੀ ਸੂਟ ਨੇ, ਜਿੰਨੇ ਵੀ ਤੁਸੀਂ ਬਾਏ ਕਰੋਗੇ, ਤੁਹਾਡੇ ਹਰ ਇੱਕ ਬਿੱਲ ਦੇ ਉੱਤੇ ਇਹ ਵਾਲਾ ਆਫਰ ਤੁਹਾਨੂੰ ਮਿਲੇਗਾ ਹੀ ਮਿਲੇਗਾ ਜੀ। ਚਲੋ ਆਪਾਂ ਬਹੁਤੀ ਦੇਰ ਨਹੀਂ ਲਾਉਂਦੇ ਤੇ ਅੱਜ ਵਾਲੇ ਆਪਾਂ ਸੂਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਹੜੇ ਕਿ ਸਟਿਚ ਹੋ ਕੇ ਜਾ ਰਹੇ ਨੇ ਸਾਡੇ ਫੋਰਨ ਦੇ ਵਿੱਚ। ਤੇ ਅਸੀਂ ਫੋਰਨ ਵਾਲੀਆਂ ਭੈਣਾਂ ਨੂੰ ਵੀ ਕਹਾਂਗੇ ਕਿ ਤੁਸੀਂ ਟਰਸਟਵਰਦੀ ਪੇਜ ਆ, ਤੁਸੀਂ ਆਰਾਮ ਨਾਲ ਬੇਫਿਕਰ ਹੋ ਕੇ ਸਾਨੂੰ ਆਪਣੇ ਆਰਡਰ ਆ ਜਿਹੜੇ ਪਲੇਸ ਕਰ ਸਕਦੇ ਹੋਗੇ। ਜਿਵੇਂ ਹੁਣ ਆਪਾਂ ਇਹ ਫਸਟ ਸੂਟ ਤੁਹਾਨੂੰ ਦਿਖਾਉਣੀ ਆ, ਪਿਓਰ ਕਾਟਨ ਦੇ ਵਿੱਚ ਇਹ ਸੂਟ ਆ ਜੀ ਤੇ ਇਹ ਡਾਈਏਬਲ ਸੂਟ ਆ। ਮੀਨਸ ਇਹ ਆਪਾਂ ਨੂੰ ਵਾਈਟ ਕਲਰ ਦਾ ਫੈਬਰਿਕ ਆਪਣੇ ਕੋਲੇ ਹੈਗਾ, ਅਵੇਲੇਬਲ ਹੈਗਾ। ਵਾਈਟ ਕਲਰ ਦੇ ਫੈਬਰਿਕ ਦੇ ਉੱਤੇ ਆਪਾਂ ਇਹ ਸਕਾਈ ਬਲੂ ਜਿਹਾ ਡਾਈ ਕਰਵਾਇਆ ਹੋਇਆ ਹੈਗਾ ਤੇ ਇਹ ਤੁਸੀਂ ਦੇਖੋਗੇ ਪ੍ਰੋਪਰ, ਮੀਨਸ ਇਹਦੇ ਵਿੱਚ ਸਾਰੀ ਇਹ ਐਮਬ੍ਰੋਇਡਰੀ ਹੋਈ ਵੀ ਹੈਗੀ, ਇਸ ਤਰ੍ਹਾਂ ਔਰਗੈਂਜ਼ਾ ਦਾ ਪੈਚ ਲਗਾ ਕੇ ਐਮਬ੍ਰੋਇਡਰੀ ਹੋਈ ਵੀ ਹੈਗੀ। ਇਹ ਆਪਣੇ ਕੋਲੇ ਵਾਈਟ ਕਲਰ ਦੇ ਵਿੱਚ ਅਵੇਲੇਬਲ ਹੈਗਾ ਤੇ ਤੁਸੀਂ ਜਿਹੜਾ ਮਰਜ਼ੀ, ਅਸੀਂ ਤੁਹਾਨੂੰ ਸਾਡੇ ਕੋਲ ਜਿਵੇਂ ਮੋਰ ਦਾ ਸ਼ੇਡ ਚਾਰਟ ਹੈਗਾਗਾ ਅਵੇਲੇਬਲ ਆ, ਅਸੀਂ ਤੁਹਾਨੂੰ ਪਿਕਸ ਸ਼ੇਅਰ ਕਰ ਦਾਂਗੇ ਜਾਂ ਤੁਹਾਡੇ ਕੋਲ ਆਪਣੇ ਕੋਲੇ ਹੈਗਾ ਤੇ ਤੁਸੀਂ ਸਾਨੂੰ ਕੋਈ ਵੀ ਕਲਰ ਦੱਸ ਸਕਦੇ ਹੋ, ਅਸੀਂ ਤੁਹਾਨੂੰ ਡਾਈ ਕਰਵਾ ਕੇ ਉਹ ਸੇਮ ਕਲਰ ਦਾ ਰੈਡੀ ਕਰਵਾ ਦਾਂਗੇ। ਕਿਉਂਕਿ ਆਪਾਂ ਨੂੰ ਹੁੰਦਾ ਗੁਰੂ ਘਰ ਜਾਣਾ ਜੀ, ਆਪਾਂ ਕਿਸੇ ਦੁੱਖ ਸੁੱਖ ਦੇ ਵਿੱਚ ਜਾਣਾਗਾ ਹਨਾ, ਤਾਂ ਆਪਾਂ ਨੂੰ ਇਸ ਤਰ੍ਹਾਂ ਦੇ ਸੂਟਾਂ ਦੀ ਬਹੁਤ ਲੋੜ ਪੈਂਦੀ ਹੈਗੀ। ਤੇ ਜਿਵੇਂ ਪੰਜਾਬ ਵਿੱਚ ਵਾਲੀਆਂ ਭੈਣਾਂ ਵੀ ਇਹ ਵਾਲੇ ਸੂਟ ਆਰਡਰ ਕਰ ਸਕਦੀਆਂ, ਸਮਰ ਦਾ ਵੈਦਰ ਚੱਲ ਰਿਹਾ ਹੈਗਾ ਤੇ ਉਹਦੇ ਵਿੱਚ ਇਹ ਬਹੁਤ ਵਧੀਆ ਫੈਬਰਿਕ ਵਾਲਾ ਵੈਦਰ ਸੂਟ ਹੈਗਾ ਜੀ। ਤੇ ਬਾਜੂ ਦੇਖੋਗੇ ਜੀ, ਆਪਾਂ ਥੋੜੀ ਪਾਕਿਸਤਾਨੀ ਸਟਾਈਲ ਬਣਾਈ ਹੈ ਇਸ ਤਰ੍ਹਾਂ ਲੂਜ਼ ਵਾਲੀ ਤੇ ਬਹੁਤ ਜ਼ਿਆਦਾ ਪਿਆਰੀ ਲੱਗਦੀ ਹੈ, ਟ੍ਰੈਂਡੀ ਹੈ ਇਹ ਵਾਲੀ ਅੱਜ ਦੇ ਸਮੇਂ ਦੇ ਵਿੱਚ। ਤੇ ਉੱਪਰ ਤੱਕ ਇਸ ਤਰ੍ਹਾਂ ਇਹਦਾ ਵਰਕ ਜਾਏਗਾ। ਇਹ ਸਾਰਾ ਔਰਗੈਂਜ਼ਾ ਦਾ ਵਰਕ ਹੋਇਆ ਹੋਇਆ ਜੀ, ਔਰਗੈਂਜ਼ਾ ਲਗਾ ਕੇ ਪੈਚ ਦੇ ਨਾਲ ਤੇ ਉਸ ਤੋਂ ਬਾਅਦ ਉੱਪਰ ਵਰਕ ਹੋਇਆ ਹੋਇਆ ਹੈਗਾ। ਤੇ ਦੋਨੋਂ ਬਾਜੂ ਇਸ ਤਰ੍ਹਾਂ ਆਪਣੀ ਇਸ ਸਟਾਈਲ ਦੇ ਵਿੱਚ ਆਉਣਗੀਆਂ। ਬਾਜੂ ਦੇ ਉੱਪਰ ਆਪਾਂ ਲਾਈਨਿੰਗ ਨਹੀਂ ਲਗਵਾਈ, ਵੈਸੇ ਇਹ ਸੂਟ ਦੇ ਉੱਪਰ ਲਾਈਨਿੰਗ ਲੱਗੇਗੀ। ਹਾਂ, ਅਗਰ ਤੁਸੀਂ ਬਹੁਤ ਹੀ ਜ਼ਿਆਦਾ ਡਾਰਕ ਵਾਲਾ ਕੋਈ ਸ਼ੇਡ ਚੂਜ਼ ਕਰ ਲਓਗੇ ਤਾਂ ਲਾਈਨਿੰਗ ਦੀ ਸ਼ਾਇਦ ਰਿਕੁਆਇਰਮੈਂਟ ਨਾ ਰਵੇ, ਬਟ ਤੁਹਾਨੂੰ ਵੀ ਪਤਾ ਫੋਰਨ ਵਾਲੀਆਂ ਭੈਣਾਂ ਸਾਰੀਆਂ ਆਪਣੀਆਂ ਹਨਾ ਲਾਈਨਿੰਗ ਤੋਂ ਬਿਨਾਂ ਸੂਟ ਨਹੀਂ ਵੀਅਰ ਕਰਦੀਆਂ। ਤਾਂ ਇਸ ਤਰ੍ਹਾਂ ਆਪਾਂ ਸੂਟ ਸਿੰਪਲ ਸਟਿਚ ਕੀਤਾ ਜੀ, ਜਿਵੇਂ ਉਹਨਾਂ ਨੇ ਕਿਹਾ ਸੀ ਸਾਨੂੰ। ਤੇ ਇਹ ਵਾਲਾ ਤੁਸੀਂ ਦੇਖੋਗੇ ਜੀ, ਇਹ ਵਾਲਾ ਅਗਰ ਤੁਸੀਂ ਸਾਡੇ ਕੋਲੇ ਉਹਨਾਂ ਨੇ ਕਿਹਾ ਵੀ ਸਾਨੂੰ ਸਿਰਫ ਫਰੰਟ ਦੇ ਉੱਪਰ ਹੀ ਚਾਹੀਦਾ, ਅਗਰ ਤੁਸੀਂ ਕਹੋ ਤਾਂ ਸੇਮ ਐਮਬ੍ਰੋਇਡਰੀ ਜਿਹੜੀ ਆਪਾਂ ਬੈਕ ਤੇ ਵੀ ਲਿਆ ਸਕਦੇ ਹਾਂ ਅਗਰ ਤੁਸੀਂ ਕਹੋਗੇ। ਉਹਦੇ ਲਈ ਆਪਾਂ ਨੂੰ ਫੈਬਰਿਕ ਥੋੜਾ ਜ਼ਿਆਦਾ ਡਾਈ ਕਰਵਾਉਣਾ ਪੈਂਦਾਗਾ, ਬਟ ਇਹਨਾਂ ਨੇ ਕਿਹਾ ਸਾਨੂੰ ਕੱਲਾ ਫਰੰਟ ਤੇ ਹੀ ਲਈ ਚਾਹੀਦਾਗਾ। ਤੇ ਇਸ ਤੋਂ ਬਿਨਾਂ ਜੀ ਇਹ ਵਾਲੀ ਇਹਦੀ ਬਾਟਮ ਆ ਜਾਂਦੀ ਹੈ ਜੀ।
ਬਾਟਮ ਆਪਣੀ ਪਲੇਨ ਫੈਬਰਿਕ ਦੇ ਵਿੱਚ ਹੈਗੀ। ਸੇਮ ਫੈਬਰਿਕ ਹੋਏਗਾ, ਜੋ ਸ਼ਰਟ ਦਾ ਫੈਬਰਿਕ ਹੋਏਗਾ ਸੇਮ ਬਾਟਮ ਦਾ ਫੈਬਰਿਕ ਹੋਏਗਾ। ਬਟ ਦੁਪੱਟਾ ਜੀ ਉਹ ਤੁਹਾਡੀ ਚੋਇਸ ਆ, ਤੁਸੀਂ ਕੋਈ ਸਿੰਥੈਟਿਕ ਮੀਨਜ਼ ਲਾ ਲਓ ਕਿ ਸੈਮੀ ਪਿਓਰ ਦੇ ਵਿੱਚ ਜਾਂ ਪਿਓਰ ਦੇ ਵਿੱਚ ਦੁਪੱਟਾ ਲਾ ਕੇ ਲਗਾ ਸਕਦੇ ਹੋ। ਤੇ ਅਦਰਵਾਈਜ਼ ਇਹ ਵਾਲਾ ਦੁਪੱਟਾ ਤੁਸੀਂ ਦੇਖੋਗੇ ਜੀ, ਇਹਦੇ ਨਾਲ ਦੇ ਫੈਬਰਿਕ ਦਾ ਹੀ ਦੁਪੱਟਾ ਗਾ ਤੇ ਇਹ ਦੁਪੱਟੇ ਦੇ ਉੱਪਰ ਵੀ ਫੋਰ ਸਾਈਡ ਵਰਕ ਹੋਇਆ ਹੋਇਆ ਜੀ, ਸਾਰਾ ਫੋਰ ਸਾਈਡ ਇਸ ਤਰ੍ਹਾਂ ਬਾਰਡਰ ਬਣਿਆ ਹੋਇਆਗਾ। ਸੂਟ ਦੇ ਨਾਲ ਦੇ ਨਾਲ ਮੈਚ ਕਰਦਾ ਸੀ, ਇਹਨੂੰ ਅਰੇਂਜ ਕਰਕੇ ਦਿੱਤਾਗਾ। ਸੂਟ ਦੇ ਨਾਲ ਦੁਪੱਟਾ ਨਹੀਂ ਸੀਗਾ ਜੀ, ਅਸੀਂ ਨਾਲ ਦਾ ਮੈਚ ਕੀਤਾਗਾ। ਪਰ ਤੁਸੀਂ ਸਾਨੂੰ ਬਿਨਾਂ ਦੁਪੱਟੇ ਤੋਂ ਵੀ ਸੂਟ ਬਾਏ ਕਰ ਸਕਦੇ ਹੋ, ਵਿਦ ਦੁਪੱਟਾ ਵੀ ਕਰ ਸਕਦੇ ਹੋ। ਦੁਪੱਟਾ ਤੁਸੀਂ ਨਹੀਂ ਕਾਟਨ ਵਾਲਾ ਲਗਵਾਉਣਾ ਚਾਹੁੰਦੇ, ਵਰਕ ਵਾਲਾ ਨਹੀਂ ਲਗਵਾਉਣਾ ਚਾਹੁੰਦੇ, ਸਿੰਪਲ ਦੁਪੱਟਾ ਲਾ ਕੇ ਆਪਾਂ ਲੇਸ ਦੀ ਫਿਨਿਸ਼ਿੰਗ ਕਰਕੇ ਵੀ ਦੇਵਾਂਗੇ। ਆਪਣੇ ਕੋਲ ਦੁਪੱਟਿਆਂ ਦਾ ਵੀ ਹਰ ਤਰ੍ਹਾਂ ਦਾ ਫੈਬਰਿਕ ਜਿਹੜਾ ਅਵੇਲੇਬਲ ਹੈਗਾ ਜੀ। ਤੇ ਤੁਸੀਂ ਦੇਖੋਗੇ ਇਹ ਸਕਾਈ ਬਲੂ ਜਿਹਾ ਕਲਰ ਹੈਗਾ ਤੇ ਬਹੁਤ ਸੋਹਣਾ ਪਿਆਰਾ ਸੂਟ ਲੱਗਦਾਗਾ। ਬਾਕੀ ਸਟਿਚਿੰਗ ਪੈਟਰਨ ਤੁਹਾਨੂੰ ਦਿਖ ਗਿਆ ਹੋਏਗਾ। ਆਪਾਂ ਸਟਿਚਿੰਗ ਦੇ ਵਿੱਚ ਹਰ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਰੱਖਦੇ ਆਂਗੇ। ਤੁਸੀਂ ਜਿੱਦਾਂ ਦਾ ਮਰਜ਼ੀ ਚਾਹੋ ਸਾਨੂੰ ਆਪਣਾ ਡਿਜ਼ਾਈਨ ਭੇਜਣਾਗਾ ਤੇ ਅਸੀਂ ਤੁਹਾਨੂੰ ਐਜ it ਜਿਹੜੀ ਸਟਿਚਿੰਗ ਆ ਉਹ ਕਰਕੇ ਦੇਵਾਂਗੇ ਜੀ। ਹੁਣ ਆਪਣਾ ਅਗਲਾ ਵਾਲਾ ਸੂਟ ਆ ਗਿਆ ਜੀ ਇਹ ਵਾਲਾ। ਇਹ ਜਿਵੇਂ ਕਿ ਤੁਸੀਂ ਦੇਖਿਆ ਹੋਣਾ ਸ਼ਾਇਦ ਮੇਬੀ ਪ੍ਰੀਵੀਅਸ ਵੀਡੀਓ ਦੇ ਵਿੱਚ ਵੀ ਆਪਣਾ ਅਨਸਟਿਚ ਸੂਟ ਸੀਗਾ, ਤਾਂ ਇਹ ਸੂਟ ਮੀਨਸ ਕਾਫੀ ਵੈਰਾਈਟੀ ਦੇ ਵਿੱਚ ਸੀਗੇ ਸਾਡੇ ਕੋਲੇ, ਦੋ ਤਿੰਨ ਕਲਰ ਦੇ ਵਿੱਚ ਔਰ ਕਾਫੀ ਕੁਆਂਟੀਟੀ ਦੇ ਵਿੱਚ ਸੀਗੇ, ਤਾਂ ਹੁਣ ਇਹ ਸਾਰੇ ਲਗਭਗ ਸੋਲਡ ਆਊਟ ਹੋ ਗਏ ਨੇ। ਇੱਕ ਅੱਧਾ ਪੀਸ ਮੇਬੀ ਰਹਿੰਦਾ ਹੋਵੇ, ਅਦਰਵਾਈਜ਼ ਇਹ ਸੋਲਡ ਆਊਟ ਨੇ ਜੀ। ਤੇ ਦੇਖੋਗੇ ਤੁਸੀਂ ਬਹੁਤ ਜ਼ਿਆਦਾ ਪਿਆਰਾ ਲੱਗਦਾਗਾ। ਕਈ ਵਾਰ ਜਦੋਂ ਅਸੀਂ ਵੀਡੀਓ ਪਾਉਣੇ ਆ ਤਾਂ ਭੈਣਾਂ ਪੁੱਛਦੀਆਂ ਨੇ ਵੀ ਹਨਾ ਭੈਣ ਤੁਸੀਂ ਦੱਸੋ ਇਹ ਸੂਟ ਸੋਹਣਾ ਲੱਗੂਗਾ ਜਾਂ ਨਹੀਂ ਲੱਗੂਗਾ, ਤਾਂ ਹਮੇਸ਼ਾ ਆਪਾਂ ਕਹਿੰਦੇ ਵੀ ਸਟਿਚਿੰਗ ਕਰਾ ਕੇ ਹੀ ਸੂਟ ਦੀ ਲੁੱਕ ਅਸਲੀ ਆਉਂਦੀ ਹੈਗੀ। ਤਾਂ ਤੁਸੀਂ ਹੁਣ ਇਹਦੀ ਲੁੱਕ ਦੇਖੋ ਜੀ, ਕਿੰਨੀ ਜ਼ਿਆਦਾ ਸੋਹਣੀ ਪਿਆਰੀ ਆਈ ਹੋਈ ਆ, ਸੋਬਰ ਜਿਹੀ ਲੁੱਕ ਆਈ ਹੋਈ ਆ, ਪੂਰੀ ਸੋਹਣੀ। ਤੇ ਆਪਾਂ ਇਹਦੇ ਘੇਰੇ ਦੇ ਉੱਪਰ ਇਸ ਤਰ੍ਹਾਂ ਔਰਗੈਂਜ਼ਾ ਲੇਸ ਦੀ ਆਪਾਂ ਫਿਨਿਸ਼ਿੰਗ ਦਿੱਤੀ ਆ, ਫਰੰਟ ਔਰ ਬੈਕ ਦੋਨੋਂ ਸਾਈਡ ਦਿੱਤੀ ਆ, ਤਾਂ ਕਿ ਲੁੱਕ ਦੀ ਜਿਹੜੀ ਆਪਣੀ ਸੂਟ ਦੀ ਲੁੱਕ ਆ ਜਿਹੜੀ ਉਹ ਹੋਰ ਵੀ ਗ੍ਰੇਸਫੁਲ ਹੋ ਜਾਵੇ ਹਨਾ। ਤੇ ਇਹਦੇ ਤੁਹਾਨੂੰ ਅਸੀਂ ਦਿਖਾਉਂਦੇ ਆ ਵੀ ਜਿਵੇਂ ਆਪਾਂ ਨੈਕ ਦੇ ਉੱਤੇ ਇਸ ਤਰ੍ਹਾਂ ਪੋਟਲੀ ਬਟਨਸ ਲਗਾਏ ਨੇ। ਤੁਸੀਂ ਸਾਨੂੰ ਨੈਕ ਦਾ ਵੀ ਕੋਈ ਮਰਜ਼ੀ ਡਿਜ਼ਾਈਨ ਸੈਂਡ ਕਰ ਸਕਦੇ ਹੋਗੇ ਤੇ ਆਪਾਂ ਉਸੇ ਤਰ੍ਹਾਂ ਦਾ ਤੁਹਾਨੂੰ ਬਣਾ ਕੇ ਦੇਵਾਂਗੇ ਜੀ। ਤੇ ਬਾਕੀ ਜਿੱਦਾਂ ਹੁਣ ਤੁਸੀਂ ਆ ਬਾਜੂ ਦਾ ਦੇਖੋਗੇ, ਬਾਜੂ ਤੇ ਵੀ ਆਪਾਂ ਔਰਗੈਂਜ਼ਾ ਲੇਸ ਲਗਾ ਕੇ ਇਹਦੀ ਫਿਨਿਸ਼ਿੰਗ ਦਿੱਤੀ ਆ। ਮੀਨਸ ਇਹਨਾਂ ਛੋਟੀ ਛੋਟੀ ਚੀਜ਼ਾਂ ਦੇ ਨਾਲ ਆਪਾਂ ਸੂਟ ਨੂੰ ਹੋਰ ਵੀ ਗ੍ਰੇਸਫੁਲ ਬਣਾ ਦਿੰਨੇ ਆ ਜੀ। ਤੇ ਬੈਕ ਸਾਈਡ ਤੇ ਵੀ ਇਹਦੇ ਸਾਰੇ ਪ੍ਰਿੰਟਿੰਗ ਸੀਗੀ ਜੀ ਇਸ ਤਰ੍ਹਾਂ ਹੀ, ਤੇ ਤੁਹਾਨੂੰ ਜਿਵੇਂ ਦਿਖਾਈ ਹੈ ਪਹਿਲਾਂ ਵੀ ਅਸੀਂ, ਤੇ ਇਸ ਤਰ੍ਹਾਂ ਪ੍ਰਿੰਟਿੰਗ ਹੈਗੀ ਸੀ ਇਹਦੇ ਵਿੱਚ। ਇੱਕ ਇਹਦੇ ਚ ਪਿੰਕ ਸ਼ੇਡ ਸੀਗਾ, ਬੇਬੀ ਪਿੰਕ ਜਾਂ ਗਾਜਰੀ ਜਾਂ, ਤੇ ਇਸ ਤਰ੍ਹਾਂ ਆਪਾਂ ਬੈਕ ਦੇ ਉੱਤੇ ਵੀ ਆਪਾਂ ਔਰਗੈਂਜ਼ਾ ਦੀ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਜ਼ਿਆਦਾ ਸੋਹਣੀ ਪਿਆਰੀ ਸੂਟ ਦੀ ਲੁੱਕ ਆਉਂਦੀ ਹੈ ਇਹਦੀ।
ਕਿਉਂਕਿ ਆਪਾਂ ਨੂੰ ਚਾਹੇ ਇਹ ਜਿਹੇ ਸੂਟ ਆਪਾਂ ਖੁਸ਼ੀ 'ਚ ਪਾ ਲਈਏ, ਚਾਹੇ ਆਪਾਂ ਗਮੀ 'ਚ ਪਾ ਲਈਏ, ਤਾਂ ਆਪਾਂ ਨੂੰ ਹਰ ਤਰ੍ਹਾਂ ਥਾਂ ਦੇ ਉੱਤੇ ਆਪਾਂ ਇਹ ਵਾਲੇ ਸੂਟ ਆ ਜਿਹੜੇ ਵੀਅਰ ਕਰ ਸਕਦੇ ਹਾਂ ਜੀ। ਦੇਖੋ ਸੂਟ ਦੀ ਲੁੱਕ ਕਿੰਨੀ ਗ੍ਰੇਸਫੁੱਲ ਆ। ਤੇ ਇਹਦੇ ਨਾਲ ਜਿਹੜੀ ਬਾਟਮ ਆਈ ਸੀਗੀ ਜੀ, ਉਹ ਕਾਟਨ ਦੀ ਸੀ। ਇਹ ਸੂਟ ਬਾਹਰ ਜਾ ਰਿਹਾ, ਇਸ ਲਈ ਆਪਾਂ ਲਾਈਨਿੰਗ ਨਾਲ ਸਟਿਚ ਕਰਵਾਇਆਗਾ। ਅਗਰ ਤੁਸੀਂ ਇੰਡੀਆ ਪੰਜਾਬ ਦੇ ਵਿੱਚੋਂ ਤਾਂ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਸੂਟ ਸਟਿਚ ਕਰਵਾ ਸਕਦੇ ਹੋ। ਬਾਕੀ ਜੀ ਆਪਾਂ ਦੁਪੱਟੇ ਨੂੰ ਵੀ ਸਾਰੇ ਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਇਸ ਤਰ੍ਹਾਂ ਕਰਕੇ, ਤੇ ਮੀਨਸ ਇਹਦੇ ਨਾਲ ਦੁਪੱਟੇ ਦੀ ਲੁੱਕ ਆ ਜਿਹੜੀ ਹੋਰ ਸੋਹਣੀ ਬਣ ਗਈ। ਆਪਾਂ ਦੋਨੋਂ ਕਲਰ ਚੂਜ਼ ਕੀਤੇ ਨੇ ਲੇਸ ਦੇ ਵਿੱਚ, ਵਾਈਟ we and yellow ਵੀ, ਦੋਨੋਂ ਕਲਰ। ਤਾਂ ਚਾਹੁੰਦੇ ਤਾਂ ਦੇਖੋ ਇਹ ਦੁਪੱਟਾ ਅਸੀਂ ਇੱਦਾਂ ਵੀ ਭੇਜ ਸਕਦੇ ਸੀਗੇ ਹਨਾ ਐਜ it, ਪਰ ਸਾਨੂੰ ਹਮੇਸ਼ਾ ਹੁੰਦਾ ਵੀ ਜੇ ਭੈਣਾਂ ਕੋਲ ਜਦੋਂ ਵੀ ਕੋਈ ਚੀਜ਼ ਜਾਵੇ ਤਾਂ ਵਧੀਆ ਜਾਵੇ ਤੇ ਪੂਰੀ ਵਧੀਆ ਬਣ ਠਣ ਕੇ ਹਨਾ ਅਗਲੇ ਦੀ ਚੀਜ਼ ਸੋਹਣੀ ਲੱਗੇ ਆਪਣੀ ਪੂਰੀ ਜ਼ਿਆਦਾ। ਤਾਂ ਇਸ ਤਰ੍ਹਾਂ ਇਹ ਸੂਟ ਸੀਗਾ ਜੀ। ਤੇ ਬਾਕੀ ਆਪਾਂ ਅਗਰ ਤੁਸੀਂ ਸਾਡੇ ਚੈਨਲ ਉੱਤੇ ਫਸਟ ਟਾਈਮ ਆਏ ਹੋ, ਅੱਜ ਫਸਟ ਟਾਈਮ ਸਾਨੂੰ ਦੇਖ ਰਹੇ ਹੋ, ਤਾਂ ਹਾਲੇ ਤੱਕ ਅਗਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਪੂਰੀ ਵੀਡੀਓ ਦੇਖਿਓ, ਵਧੀਆ ਵੀਡੀਓ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟ ਕਰਨਾ ਆਪਣਾ ਪਿਆਰਾ ਜਿਹਾ। ਤੇ ਬਾਕੀ ਤੁਸੀਂ ਪਰ ਪ੍ਰੀਵੀਅਸ ਵੀਡੀਓ ਦੇਖ ਕੇ ਆਪਣੇ ਇਸ ਜਿਹੜਾ ਆਫਰ ਚੱਲ ਰਿਹਾ ਹੈਗਾ, ਇਹਦਾ ਵੀ ਤੁਸੀਂ ਵੱਧ ਤੋਂ ਵੱਧ ਫਾਇਦਾ ਉਠਾਉਣਾ ਗਾ ਜੀ। ਹਾਂਜੀ, ਨੈਕਸਟ ਸੂਟ ਆ ਜਾਂਦਾ ਜੀ ਆਪਣਾ। ਇਹ ਆਪਣਾ ਕਾਟਨ ਦਾ, ਜਿਵੇਂ ਕਿ ਤੁਸੀਂ ਦੇਖੇ ਹੁਣ ਆਪਣੇ ਪ੍ਰੀਵੀਅਸ ਵੀਡੀਓ ਦੇ ਵਿੱਚ ਹਨਾ, ਜੋ ਵੀ ਸੂਟ ਸੋਲਡ ਆਊਟ ਹੁੰਦੇ ਨੇ, ਭੈਣਾਂ ਸਾਡੇ ਕੋਲੋਂ ਵਿਦ ਸਟਿਚਿੰਗ ਵੀ ਲੈਂਦੀਆਂ ਨੇ ਜੀ ਤੇ ਵਿਦਆਊਟ ਸਟਿਚਿੰਗ ਵੀ ਬਾਏ ਕਰਦੀਆਂ ਨੇ। ਹੁਣ ਤੁਸੀਂ ਦੇਖੋਗੇ ਜੀ, ਸਿੰਪਲ ਸੂਟ ਆ ਕਾਟਨ ਦਾ ਹਨਾ, ਪਰ ਆਪਾਂ ਇਹਨੂੰ ਕਿੰਨਾ ਜ਼ਿਆਦਾ ਗ੍ਰੇਸਫੁਲੀ ਮੀਨਜ਼ ਦਿਖਾਇਆ। ਅੱਜ ਦਾ ਜਿਹੜਾ ਮੇਨ ਪਰਪਸ ਆ, ਚਲੋ ਤੁਸੀਂ ਸੂਟ ਬਾਏ ਵੀ ਕਰ ਸਕਦੇ ਹੋ ਇਹਨਾਂ ਵਿੱਚੋਂ, ਪਰ ਅਸੀਂ ਤੁਹਾਨੂੰ ਸਟਿਚਿੰਗ ਪੈਟਰਨ ਵੀ ਦਿਖਾ ਰਹੇ ਹਾਂ ਵੀ ਤਾਂ ਕਿ ਤੁਸੀਂ ਵੀ ਇਸ ਤਰ੍ਹਾਂ ਸੂਟਾਂ ਨੂੰ ਸਟਿਚ ਕਰਵਾ ਸਕਦੇ ਹੋ, ਸਟਾਈਲ ਕਰਵਾ ਸਕਦੇ ਹੋ। ਬਾਕੀ ਜੀ ਆਪਾਂ ਚਾਹੇ ਤੁਸੀਂ ਲਹਿੰਗਾ ਬਣਵਾ ਲਓ ਸਾਡੇ ਕੋਲੋਂ, ਗਰਾਰਾ, ਸ਼ਰਾਰਾ, ਪਜਾਮੀ, ਮੀਨਸ ਆਪਣੀ ਪਜਾਮੀ ਸੂਟ, ਪਲਾਜੋ ਸੂਟ, ਜਿੱਦਾਂ ਕਹੋਗੇ ਉੱਦਾਂ ਦਾ ਸੂਟ ਤੁਹਾਨੂੰ ਰੈਡੀ ਕਰਕੇ ਅਸੀਂ ਦੇਵਾਂਗੇ। ਇਹ ਦੇਖੋ ਜੀ, ਆਪਾਂ ਸਿਰਫ ਸਮੋਸੀ ਲੈਸ ਲਾਈ ਇਹਦੇ ਉੱਪਰ ਤੇ ਹੋਰ ਕੁਝ ਵੀ ਨਹੀਂ ਕੀਤਾ, ਪਰ ਸੂਟ ਦੀ ਗ੍ਰੇਸ ਬਹੁਤ ਜ਼ਿਆਦਾ ਬਣ ਗਈ ਜੀ। ਨੈਕ ਬਣਾਇਆ ਪ੍ਰੋਪਰ ਵਧੀਆ ਤੇ ਇਹਦੇ ਨਾਲ ਇਸੇ ਤਰ੍ਹਾਂ ਦੀ ਬਾਟਮ ਸੀ ਸੈਲਫ ਦੇ ਵਿੱਚ ਤੇ ਇਸੇ ਤਰ੍ਹਾਂ ਦਾ ਇਹਦੇ ਨਾਲ ਦੁਪੱਟਾ ਜੀ ਕਾਟਨ ਦਾ। ਇਸ ਤਰ੍ਹਾਂ ਸੂਟ ਸੀਗਾ ਜੀ ਇਹ ਵਾਲਾ। ਤੇ ਤੁਸੀਂ ਜਦੋਂ ਵੀ ਵੀਡੀਓ ਆਉਂਦੀ ਆ ਤਾਂ ਕਈ ਵਾਰ ਨਾ ਸਾਨੂੰ ਬੜੀ ਇੱਦਾਂ ਨਿਰਾਸ਼ਾ ਹੁੰਦੀ ਹੈ, ਕਈ ਵਾਰ ਭੈਣਾਂ ਬਾਅਦ ਚ ਮਤਲਬ ਕਿ ਮੈਸੇਜ ਕਰਦੀਆਂ ਨੇ, ਫੋਨ ਕਰਦੀਆਂ ਨੇ, ਜਾਂ ਚਲੋ ਲੋਕਲ ਵਾਲੇ ਤਾਂ ਆਪਣੇ ਘਰ ਵੀ ਆ ਜਾਂਦੇ ਨੇ, ਤਾਂ ਫਿਰ ਉਹ ਕਹਿੰਦੇ ਨੇ ਕਿ ਇਹ ਵਾਲਾ ਸੂਟ ਸਾਨੂੰ ਚਾਹੀਦਾ, ਪਰ ਉਹ ਸੋਲਡ ਆਊਟ ਹੋ ਚੁੱਕਿਆ ਹੁੰਦਾ। ਅਗਰ ਤੁਸੀਂ ਸੂਟ ਬਾਏ ਕਰਨਾ ਹੁੰਦਾ, ਚਾਹੇ ਤੁਸੀਂ ਸੂਟ ਸਾਡੇ ਕੋਲੋਂ 10 ਦਿਨ ਰੁਕ ਕੇ ਮੰਗਵਾ ਲਓ, ਪਰ ਇੱਕ ਵਾਰ ਐਟਲੀਸਟ ਬੁਕਿੰਗ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਤੁਹਾਡੀ ਪਸੰਦ ਦੇ ਜਿਹੜੇ ਸੂਟ ਉਹ ਮਿਲ ਜਾਣ।
ਤੇ ਜਿਹੜੇ ਆਪਾਂ ਆਫਰ ਦੀ ਗੱਲ ਕਰ ਰਹੇ ਸੀਗੇ ਜੀ, ਆਫਰ ਦੇ ਵਿੱਚ ਇਹ ਗੱਲ ਹੈਗੀ ਵੀ ਤੁਸੀਂ 4-5 ਸੂਟਾਂ ਦੇ ਐਟਲੀਸਟ ਸਾਨੂੰ ਫੋਟੋਜ਼ ਭੇਜਣੀਆਂ ਨੇਗੀਆਂ, ਤਾਂ ਕਿ ਜਿਹੜਾ ਵੀ ਸੂਟ ਸਾਡੇ ਕੋਲ ਅਵੇਲੇਬਲ ਹੋਇਆ ਅਸੀਂ ਤੁਹਾਨੂੰ ਉਹ ਦੇ ਦੇਵਾਂਗੇ। ਕਿਉਂਕਿ ਕਈ ਵਾਰ ਆਪਾਂ ਇੱਕ ਸੂਟ ਦੀ ਫੋਟੋ ਕਰਦੇ ਹਾਂ ਤੇ ਇੱਕ ਸੂਟ ਉਹੀ ਵਾਲਾ ਅਵੇਲੇਬਲ ਨਹੀਂ ਹੁੰਦਾ। ਹੁਣ ਜਿਵੇਂ ਆਹ ਵਾਲਾ ਜੀ, ਇਹ ਵਾਲੇ ਸੂਟ ਆਪਣੇ ਕੋਲ ਹੈਗੇ ਨੇਗੇ ਜੀ, ਕਾਫੀ ਸਟਾਕ ਦੇ ਵਿੱਚ ਹੈਗੇ ਨੇ ਤੇ ਤੁਸੀਂ ਬਾਏ ਕਰ ਸਕਦੇ ਹੋਗੇ ਅਗਰ ਕਰਨੇ ਚਾਹੋ ਤਾਂ। ਇਹ ਟਿਸਟਾ ਬ੍ਰਾਂਡ ਦਾ ਸੂਟ ਆ, ਸ਼ਾਇਦ ਤੁਸੀਂ ਪ੍ਰੀਵੀਅਸ ਪਹਿਲਾਂ ਵਾਲੀ ਵੀਡੀਓ 'ਚ ਦੇਖਿਆ ਹੋਵੇ। ਟਿਸਟਾ ਬ੍ਰਾਂਡ ਦਾ ਸੂਟ ਆ। ਜਦੋਂ ਟਿਸਟਾ ਦਾ ਨਾਮ ਲੈਤਾ ਤੇ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਹੋਰ ਫੈਬਰਿਕ ਬਾਰੇ ਕੋਈ ਵੀ ਨੌਲੇਜ ਦੇਣ ਦੀ ਲੋੜ ਆ, ਕਿਉਂਕਿ ਸਭ ਤੋਂ ਸੌਫਟ ਫੈਬਰਿਕ ਇਹ ਹੁੰਦਾਗਾ ਜੀ। ਇਹਨੂੰ ਸਿਰਫ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਆ ਹਲਕੀ ਜੀ, ਤੇ ਨਾਲ ਇਸ ਤੋਂ ਬਿਨਾਂ ਆਪਾਂ ਇਹਦਾ ਦੁਪੱਟਾ ਜਿਹੜਾ ਉਹ ਟਾਈ ਡਾਈ ਦੇ ਵਿੱਚ ਕੀਤਾ ਗਾ ਇਸ ਤਰ੍ਹਾਂ। ਸਾਡੇ ਕੋਲ ਤੁਸੀਂ ਦੁਪੱਟਿਆਂ ਦਾ ਵੀ ਜਿੱਦਾਂ ਦਾ ਮਰਜ਼ੀ ਫੈਬਰਿਕ ਲੈ ਸਕਦੇ ਹੋ, ਜਿੱਦਾਂ ਦੀ ਮਰਜ਼ੀ ਡਿਜ਼ਾਈਨਿੰਗ ਕਰ ਸਕਦੇ ਹੋ, ਕਿਉਂਕਿ ਬੁਟੀਕ ਦਾ ਮਤਲਬ ਹੀ ਇਹ ਹੁੰਦਾ ਵੀ ਆਪਾਂ ਕਸਟਮਾਈਜ਼ ਕਰਵਾ ਸਕਦੇ ਹਾਂ ਸੂਟਾਂ ਨੂੰ, ਤੇ ਤੁਸੀਂ ਆਪਣੀ ਪਸੰਦ ਨਾਲ ਕਸਟਮਾਈਜ਼ ਕਰਵਾ ਸਕਦੇ ਹੋ। ਦੇਖੋ ਜੀ, ਇਹ ਸਾਰੀ ਫੋਰ ਸਾਈਡ ਇਸ ਤਰ੍ਹਾਂ ਅਸੀਂ ਟੈਬੀ ਚੈੱਕ ਦਾ ਇਹ ਦੁਪੱਟਾ ਗਾ, ਤੇ ਫੋਰ ਸਾਈਡ ਜਿਹੜੀ ਆਪਾਂ ਲੇਸ ਦੀ ਫਿਨਿਸ਼ਿੰਗ ਦੇ ਕੇ ਤੁਹਾਨੂੰ ਮੀਨਜ਼ ਰੈਡੀ ਕਰਤਾ ਜੀ ਇਹ ਵਾਲਾ। ਤੇ ਜਿੰਨੇ ਵੀ ਸੂਟਾਂ ਦੇ ਪ੍ਰਾਈਸ ਸ਼ੋ ਹੋਣਗੇ ਜੀ, ਜਿਹੜੇ ਤਾਂ ਕਾਟਨ ਵਾਲੇ ਆ ਰਹੇ ਨੇ ਉਹ ਵਿਦ ਦੁਪੱਟਾ ਸ਼ੋ ਹੋਣਗੇ, ਪਰ ਇਸ ਸੂਟ ਦਾ ਪ੍ਰਾਈਸ ਤੁਹਾਨੂੰ ਅਸੀਂ ਵਿਦਆਊਟ ਦੁਪੱਟਾ ਸ਼ੋ ਕਰਾਂਗੇ, ਕਿਉਂਕਿ ਦੁਪੱਟਾ ਤੁਹਾਡੀ ਮਰਜ਼ੀ ਹੋਏਗੀ ਤੁਸੀਂ ਲੈਣਾ ਜਾਂ ਨਹੀਂ ਲੈਣਾ ਜੀ। ਤੇ ਇਸ ਤੋਂ ਬਿਨਾਂ ਇਹਦੇ ਵਿੱਚ ਹੋਰ ਬਹੁਤ ਸਾਰੇ ਸੂਟ ਆਪਣੇ ਕੋਲੇ ਲਾ ਲਓ ਜੀ, ਤੁਹਾਨੂੰ ਦੱਸਿਆ ਸੀਗਾ ਜਿਵੇਂ ਮਲ ਕਾਟਨ ਦੇ ਜਿਹੜੇ ਸੂਟ ਸੀਗੇ, ਬਹੁਤ ਜ਼ਿਆਦਾ ਆਪਣੇ ਕੋਲੇ ਵਧੀਆ ਸਟਾਕ ਆਇਆ ਸੀ ਤੇ ਬਹੁਤ ਵਧੀਆ ਆਪਣਾ ਸੋਲਡ ਆਊਟ ਰਿਹਾ ਜੀ ਇਹ ਵਾਲੇ ਸਟਾਕ। ਤੇ ਇਹ ਤੁਸੀਂ ਦੇਖੋਗੇ ਜਿਵੇਂ ਇਹਦੇ ਤੇ ਵੀ ਆਪਾਂ ਮਤਲਬ ਕਿ ਪੋਟਲੀ ਬਟਨ ਲਗਾ ਕੇ ਹਨਾ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੈਗੀ। ਤੇ ਬਾਕੀ ਇਹਦੇ ਉੱਤੇ ਆਪਾਂ ਬਾਜੂ ਦੇ ਉੱਪਰ ਵੀ ਜਿਵੇਂ ਜਾਂ ਘੇਰੇ ਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਮੀਨਜ਼ ਤੁਸੀਂ ਨੈਕ ਤੋਂ ਸਭ ਤੋਂ ਤੁਹਾਨੂੰ ਬੈਸਟ ਆਈਡੀਆ ਹੁੰਦਾਗਾ ਵੀ ਜੇਕਰ ਨੈਕ ਦੀ ਪੂਰੀ ਸਫਾਈ ਨਾਲ ਬਣਿਆ ਹੋਇਆ ਸੂਟ ਹੈਗਾ ਹਨਾ, ਤਾਂ ਸੂਟ ਦੀ ਸਟਿਚਿੰਗ ਬਹੁਤ ਵਧੀਆ ਹੁੰਦੀ ਹੈ ਜੀ। ਇਹ ਇਹਦੇ ਨਾਲ ਦੁਪੱਟਾ ਸੀਗਾ ਜੀ ਤੇ ਬਾਕੀ ਇਹ ਵਾਲੀ ਬਾਟਮ ਸੀਗੀ ਜੀ। ਤੇ ਇਸੇ ਤਰ੍ਹਾਂ ਹੀ ਆਪਣਾ ਅਗਲਾ ਸੂਟ ਆ ਜਾਂਦਾ, ਤੁਸੀਂ ਦੇਖੋਗੇ ਇਹ ਪਿੰਕ ਕਲਰ ਦਾ ਜੀ, ਇਹਦੇ ਉੱਤੇ ਆਪਾਂ ਔਰਗੈਂਜ਼ਾ ਲੇਸ ਲਗਾਈ ਹੋਈ ਹੈ, ਦੇਖੋਗੇ ਨੈਕ ਦਾ ਸਟਾਈਲ ਬਣਾਇਆ ਹੋਇਆ। ਚਲੋ ਇਹ ਅਸੀਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੇ ਹਾਂ। ਮੀਨਜ਼ ਹਰ ਇੱਕ ਸੂਟ ਦਾ ਪੈਟਰਨ ਵੀ ਅਸੀਂ ਅਲੱਗ ਕੀਤਾਗਾ ਤੇ ਹਰ ਸੂਟ ਦੀ ਮੀਨਜ਼ ਕਹਿ ਲਓ ਕੋਈ ਗ੍ਰੇਸ ਆ ਜਿਹੜੀ ਉਹ ਡਿਫਰੈਂਟ ਆਉਂਦੀ ਹੈ। ਦੇਖੋ ਜੀ ਇਸ ਤਰ੍ਹਾਂ ਇਹ ਸਾਰੀ ਆਪਾਂ ਔਰਗੈਂਜ਼ਾ ਲੇਸ ਲਗਾਤੀ ਹੈ ਨਾਲ, ਤੇ ਇਸੇ ਦੇ ਨਾਲ ਹੀ ਸੂਟ ਕਿੰਨੇ ਮੀਨਜ਼ ਵਧੀਆ ਬਣ ਗਿਆ ਗਾ। ਇਹ ਇਹਦੇ ਨਾਲ ਦੁਪੱਟਾ ਸੀਗਾ ਜੀ ਤੇ ਇਹ ਇਸ ਤਰ੍ਹਾਂ ਇਹਦੇ ਨਾਲ ਬਾਟਮ ਸੀਗੀ। ਤੇ ਇਸ ਤਰ੍ਹਾਂ ਹੁਣ ਜਿਵੇਂ ਇਹ ਵਾਲਾ ਸੂਟ ਆ ਜੀ, ਦੇਖੋ ਉਹਨਾਂ ਦੇ ਉੱਤੇ ਆਪਾਂ ਆਲਰੇਡੀ ਕਿਸੇ ਦੇ ਉੱਤੇ ਲੇਸ ਲਗਾਤੀ, ਕਿਸੇ ਦੇ ਉੱਤੇ ਆਪਾਂ ਪੋਟਲੀ ਬਟਨਸ ਲਗਾਤੇ ਹਨਾ। ਤੇ ਇਹਦਾ ਆਪਾਂ ਨੈਕ ਇੱਦਾਂ ਸਿੰਪਲ ਰੱਖ ਕੇ ਇਹਦੇ ਆਪਾਂ ਇਸ ਤਰ੍ਹਾਂ ਚਾਕਾਂ ਦੇ ਉੱਪਰ ਜਿਹੜੀ ਆਪਣੀ ਬਾਟਮ ਨਾਲ ਦਾ ਫੈਬਰਿਕ ਸੀਗਾ ਜੀ, ਉਹ ਆਪਾਂ ਐਂ ਪੱਟੀ ਬਣਾ ਕੇ ਲਗਾ ਦਿੱਤੀ ਹੈ। ਤੇ ਇਹਦੇ ਨਾਲ ਵੀ ਦੋਨਾਂ ਪਾਸੇ ਦੇਖੋ, ਦੋਨਾਂ ਸਾਈਡ ਤੇ ਲੱਗੀ ਹੈ ਜੀ, ਬਹੁਤ ਸੋਹਣੀ ਸੂਟ ਦੀ ਲੁੱਕ ਆਉਂਦੀ ਹੈਗੀ। ਐਵੇਂ ਜਿਵੇਂ ਆਪਾਂ ਬਾਜੂ ਦੇ ਉੱਪਰ ਲਗਾ ਦਿੱਤੀ ਹੈ, ਦੇਖੋਗੇ ਤੁਸੀਂ ਇਸ ਤਰ੍ਹਾਂ।
ਤਾਂ ਮੀਨਜ਼ ਸੂਟ ਦੀ ਲੁੱਕ ਆ ਜਿਹੜੀ ਉਹ ਸਟਿਚਿੰਗ ਤੇ ਡਿਪੈਂਡ ਕਰਦੀ ਹੁੰਦੀ ਆ ਵੀ ਸਟਿਚਿੰਗ ਕਿੰਨੀ ਸੋਹਣੀ ਕਰ ਰਹੇ ਹੋ ਤੁਸੀਂ। ਦੇਖੋ ਜੀ, ਤਾਂ ਆਪਾਂ ਬਹੁਤ ਸ਼ਾਰਟ ਟਾਈਮ ਦੇ ਵਿੱਚ ਮੀਨਜ਼ ਸੂਟ ਰੈਡੀ ਕਰ ਦਿੰਦੇ ਆ। ਤੇ ਸਾਨੂੰ ਅਗਰ ਤੁਸੀਂ ਐਮਬ੍ਰੋਇਡਰੀ ਕਰਾਉਣਾ ਚਾਹੁੰਦੇ ਹੋ, ਸਾਡੇ ਕੋਲ ਹਰ ਤਰ੍ਹਾਂ ਦੀ ਐਮਬ੍ਰੋਇਡਰੀ ਅਵੇਲੇਬਲ ਆ। ਮੀਨਜ਼ ਤੁਸੀਂ ਪਫ ਵਰਕ ਕਰਾਉਣਾ ਗਾ, ਤੁਸੀਂ ਆਰੀ ਵਰਕ ਕਰਵਾਉਣਾ ਗਾ, ਤੁਸੀਂ ਆਪਣਾ ਹੈਂਡ ਵਰਕ ਕਰਾਉਣਾ ਗਾ, ਤੁਸੀਂ ਮੀਨਜ਼ ਕੁਛ ਵੀ ਪੇਂਟ ਕਰਵਾਉਣਾ ਗਾ, ਤੁਸੀਂ ਨੀਡਲ ਵਰਕ ਕਰਵਾਉਣਾ ਗਾ, ਹਰ ਤਰ੍ਹਾਂ ਦੀ ਆਪਣੇ ਕੋਲੇ ਵਰਕ ਆ ਜਿਹੜੇ ਉਹ ਅਵੇਲੇਬਲ ਨੇਗੇ। ਤੇ ਹਰ ਤਰ੍ਹਾਂ ਦੇ ਆਪਣੇ ਕੋਲੇ ਫੈਬਰਿਕ ਵੀ ਅਵੇਲੇਬਲ ਹੁੰਦਾ ਜੀ, ਹਰ ਤਰ੍ਹਾਂ ਦਾ ਦੁਪੱਟੇ ਦਾ ਫੈਬਰਿਕ ਅਵੇਲੇਬਲ ਹੁੰਦਾ। ਤੁਸੀਂ ਜਿੱਦਾਂ ਦਾ ਮਰਜ਼ੀ ਚਾਹੋ ਸਾਡੇ ਕੋਲ ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਇੱਧਰ ਵਾਲੀਆਂ ਭੈਣਾਂ ਲਈ ਵੀ ਤੇ ਫੋਰਨ ਵਾਲੇ ਭੈਣਾਂ ਲਈ ਵੀ ਆਪਣੇ ਸੇਮ ਪ੍ਰਾਈਸ ਰਹਿੰਦੇ ਆ ਜੀ। ਆਪਣੀ ਸਾਰੀਆਂ ਵੀਡੀਓ ਦੇ ਵਿੱਚ ਹਮੇਸ਼ਾ ਅਸੀਂ ਪ੍ਰਾਈਸ ਆ ਜਿਹੜੇ ਸ਼ੋਅ ਕਰਦੇ ਆ, ਉਹ ਇਸੇ ਲਈ ਕਰਦੇ ਆ ਤਾਂ ਕਿ ਟਰਾਂਸਪੇਰੈਂਸੀ ਰਵੇ, ਕਿਸੇ ਵੀ ਭੈਣ ਨੂੰ ਇਹ ਨਾ ਲੱਗੇ ਵੀ ਮੈਨੂੰ ਸੂਟ ਦਾ ਰੇਟ ਵੱਧ ਲਗਾ ਦਿੱਤਾ ਜਾਂ ਮੈਂ ਪੰਜਾਬ ਸੀਗੀ ਤਾਂ ਮੈਨੂੰ ਰੇਟ ਘੱਟ ਲਗਾਇਆ, ਅਗਰ ਮੈਂ ਫੋਰਨ ਤੋਂ ਤਾਂ ਮੈਨੂੰ ਰੇਟ ਵੱਧ ਲੱਗਿਆ। ਚਾਹੇ ਆਪਣਾ ਕੋਈ ਵੀ ਆਪਣਾ ਜਿਵੇਂ ਕਹ ਲਓ ਕਿ ਆਪਣਾ ਰਿਸ਼ਤੇਦਾਰ ਆ ਤੇ ਚਾਹੇ ਆਪਣਾ ਕੋਈ ਵੀ ਕਸਟਮਰ ਆ, ਅਨਨੋਨ ਹੈਗਾ, ਆਪਣੇ ਪ੍ਰਾਈਸ ਜਿਹੜੇ ਸਭ ਲਈ ਸੇਮ ਹੁੰਦੇ ਨੇ ਜੀ। ਇਹਦੇ ਵਿੱਚ ਆਪਣੇ ਕੋਈ ਹੇਰ ਫੇਰ ਨਹੀਂ ਹੁੰਦਾ ਹੈਗਾ। ਸਟਿਚਿੰਗ ਦੇ ਜਿਹੜੇ ਸਾਡੇ ਨੇ ਉਹ ਵੀ ਤੁਸੀਂ ਕੁਐਰੀ ਕਰਕੇ ਪੁੱਛ ਸਕਦੇ ਹੋ ਸਾਡੇ ਤੋਂ, ਤਾਂ ਡੀਐਮ ਕਰ ਸਕਦੇ ਹੋ ਤੁਸੀਂ ਸਾਨੂੰ, ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ। ਤੇ ਬਾਕੀ ਜੇ ਤੁਹਾਨੂੰ ਪੂਰੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਇੰਸਟਾਗ੍ਰਾਮ ਦੇ ਉੱਤੇ ਵੀ ਆਪਣਾ ਪੇਜ ਆ kasidakari Designer Studio, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਤੇ ਮੈਨੂੰ ਪੂਰੀ ਉਮੀਦ ਹੈ ਅੱਜ ਦੀ ਵੀਡੀਓ ਬਹੁਤ ਸੋਹਣੀ ਲੱਗੀ ਹੋਵੇਗੀ ਜੀ। Thank you so much. Sat Shri Akal.